ਉਹ ਉੱਥੇ ਫਿਰ ਰਸ਼ ਬੜਾ ਸੀ
ਟਾਈਮ ਤੇ ਮੰਮੀ ਲੱਗਣਾ ਸੀ।
ਅੱਛਾ।
ਤੇ ਟਾਈਮ ਫਿਰ ਲੱਗਣਾ ਸੀ ਉੱਥੇ।
ਆਹੋ, ਰਸ਼ ਤੇ ਹਸਪਤਾਲਾਂ 'ਚ ਤਾਂ ਰਸ਼ ਹੀ ਹੁੰਦਾ ਡਾਕਟਰਾਂ ਕੋਲ ਬਥੇਰਾ।
ਤੁਹਾਨੂੰ ਪਤਾ ਹੈ ਫਿਰ ਰਸ਼ ਹੁੰਦਾ ਵਾ। ਹਾਂਜੀ ਹਾਂਜੀ।
ਹਾਂ।
ਤੇ ਕੀ ਦਵਾਈ ਦੇਤੀ ਆ ਉਹਨੇ?
ਹਾਂਜੀ, ਦਵਾਈ ਦੇ ਦਿੱਤੀ ਹੈ।
ਠੀਕ ਠਾਕ ਆ?
ਵਧੀਆ, ਠੀਕ ਠਾਕ।
ਅੱਛਾ, ਕਿੰਨੇ ਦਿਨਾਂ ਦੀ ਦਿੱਤੀ ਦਵਾਈ?
ਹਾਂ। ਦਵਾਈ ਮਹੀਨੇ ਦੀ ਲੈਣ ਦੀ ਹੈ।
ਅੱਛਾ, ਚੱਲ ਮੇਰੀ ਗੱਲ ਸੁਣ, ਨਾਗਾ ਨਾ ਪਾਵੀਂ ਹੁਣ।
ਨਹੀਂ।
ਮੈਂ ਮਾਤਾ ਦਵਾਈ ਤੋਂ ਜਿੱਦਾਂ ਨਹੀਂ ਕਰਦੀ ਹੈਗੀ, ਪਰ ਇਹ ਆ ਕੇ ਜਿੱਦਾਂ ਕਰਾਉਣ ਡਈ ਆ। ਉਹ ਕੰਮ ਕਰਦੀ ਆ, ਉਹ ਚੌਂਕੇ ਦਾ ਕਰਦੀ, ਇਹ ਨਹੀਂ ਵੇਂਦੀ ਹੈਗੀ ਵੀ ਉਹ ਝਾੜੂ ਪੋਚਾ ਤਾਂ ਨਹੀਂ ਨਾ ਲਾਉਂਦੀ ਹੈਗੀ।
ਫਿਰ ਪੁੱਤ ਕੰਮ ਤੇ ਇੱਕੋ ਹੀ ਕਰਨਾ, ਚਾਹੇ ਝਾੜੂ ਪੋਚਾ ਲਾ ਲਿਆ ਚਾਹੇ ਤੇ ਚਲੋ ਨਾਲੇ ਉਹਦੇ ਤੇ।
ਉਹੋ ਹੀ ਤੇ ਮੈਂ ਨਹੀਂ ਵੀ ਕੰਮ ਤੇ ਇੱਕੋ ਹੀ ਹੋਣਾ, ਜਾਂ ਫਿਰ ਮੇਰੇ ਕੋਲ ਝਾੜੂ ਪੋਚਾ ਲਵਾ ਲਿਆ ਕਰੋ ਤੇ ਜਾਂ ਚੌਂਕੇ ਦਾ ਕਰਾ ਲਿਆ ਕਰੋ।
ਨਹੀਂ, ਗੱਲ ਏਦਾਂ ਵਾ ਜੇ।
ਜੇ ਉਹਦੀ ਉੱਥੇ ਬਣਦੀ ਹੋਵੇ ਤੇ ਉਹਨੂੰ ਹੁਣ ਨਾਲ ਨਾ ਲੈ ਕੇ ਆਉਂਦੀ, ਜਿਹਨੂੰ ਇਕੱਲੇ ਨੂੰ ਛੱਡ ਆਈ ਆ। ਉਹਨੂੰ ਹੈ ਫਿਕਰ ਵੀ ਉੱਥੇ ਉਹਨੇ ਕਿੱਦਾਂ ਪਕਾਉਣੀਆਂ ਤੇ ਕਿੱਦਾਂ ਖਾਣੀਆਂ।
ਹਾਏ, ਪੈਂਦਿਆਂ ਪੈਂਦੇ ਨੀਂਦ ਜੀ ਆ ਗਈ। ਹਾਂ, ਟਾਈਮ ਤੇ ਇੰਨਾ ਹੋ ਗਿਆ ਵਾ, ਇੰਨਾ ਸੌਂ ਲਿਆ ਮੈਂ। ਵੇਖਾਂ ਭਲਾ ਮੰਮੀ ਕਿੱਥੇ ਆ? ਲਵਲੀ ਹੁਣੀ ਆਏ ਨੀ ਗੇ ਅਜੇ। ਭਾਵੇਂ ਮੈਨੂੰ ਪਿੰਡੋਂ ਵੀ ਫੋਨ ਆ ਜੇ ਵੀ ਤੂੰ ਆਈ ਨੀ ਗੀ, ਮੈਂ ਹੀ ਕਰ ਲੈਨੀ ਉਹਨਾਂ ਨੂੰ ਫੋਨ ਵੀ ਕੋਈ ਗੱਲ ਨਹੀਂ, ਮੈਂ ਦੋ ਦਿਨ ਠਹਿਰ ਕੇ ਆਉਣਾ ਵਾ, ਮੰਮੀ ਨਹੀਂ ਠੀਕ, ਏਦਾਂ ਹੀ ਕਹੂੰਗੀ ਹੁਣ।
ਕਿੰਨਾ ਟਾਈਮ ਹੋ ਗਿਆ, ਇਹ ਨਹੀਂ ਅਜੇ।
ਮੰਮੀ ਆਏ ਨੀ ਲਵਲੀ ਹੁਣੀ ਅਜੇ?
ਨਹੀਂ ਪੁੱਤ, ਮੈਂ ਵੀ ਡੀਕਣ ਹੀ ਡਈ, ਮੈਂ ਅੱਗੇ ਕਹਿਣ ਡਈ ਆ ਵੀ ਆਏ ਨਹੀਂ ਅਜੇ, ਕਿੰਨਾ ਹੀ ਟਾਈਮ ਲੱਗ ਗਿਆ ਵਾ।
ਮੈਂ ਤਾਂ ਲੰਮੇ ਪੈ ਗਈ ਤੇ ਨੀਂਦ ਜੀ ਆ ਗਈ।
ਚੱਲ ਚੰਗਾ, ਘੜੀ ਰੈਸਟ ਕਰ ਲਈ।
ਤੇ ਤੁਸੀਂ ਵੀ ਲੰਮੇ ਪੈ ਜਾਣਾ, ਇੱਥੇ ਗਰਮੀ 'ਚ ਬੈਠੇ ਜੇ।
ਮੈਂ ਉਹਨਾਂ ਨੂੰ ਡੀਕਣ ਡਈ ਆ, ਮੈਂ ਕਿਹਾ ਆ ਹੀ ਜਾਂਦੇ, ਤੇ ਉਹ ਮੇਰਾ ਖਿਆਲ ਆ ਵੀ ਡਾਕਟਰ ਦੀ ਦੁਕਾਨ ਤੇ ਹੋਣਾ ਵਾ ਜ਼ਿਆਦਾ ਰਸ਼।
ਉਹੋ ਹੀ ਨਾ, ਤਾਂ ਕਰਕੇ ਟਾਈਮ ਲੱਗ ਗਿਆ।
ਤਾਂ ਹਾਂ, ਤਾਂ ਉਹਨਾਂ ਦਾ ਟਾਈਮ ਜ਼ਿਆਦਾ ਲੱਗ ਗਿਆ।
ਚੱਲ ਆ ਜਾਂਦੇ ਆ, ਕੋਈ ਗੱਲ ਨਹੀਂ।
ਆਉਂਦੇ ਹੀ ਹੋਣੇ ਆ ਤੁਰੇ।
ਬਣਾਵਾਂ ਘੁੱਟ ਚਾਹ? ਉਹ ਤੇ ਬਲਾ ਅੰਦਰ ਵੜੀ ਆ ਆਪਣੇ, ਉਹਨੇ ਕਿੱਥੋਂ ਬਣਾ ਕੇ ਦੇਣੀ ਆ?
ਬਣਾ ਲਾ, ਨਹੀਂ ਤੂੰ ਪੀ ਲਈ ਘੁੱਟ।
ਕਿ ਜਾਂ ਉਹਨਾਂ ਨੂੰ ਉਡੀਕ ਲਈਏ, ਆਉਂਦੇ ਆ ਤੇ ਬਣਾਉਂਦੇ ਆ।
ਆਉਂਦੇ ਹੀ ਹੋਣੇ ਆ ਉਹ ਵੀ, ਤੇਰੇ ਬਣਾਉਂਦਿਆਂ ਬਣਾਉਂਦੇ ਭਾਵੇਂ ਆ ਜਾਣ।
ਚੱਲ ਕੋਈ ਨਹੀਂ, ਮੈਂ ਬਣਾਉਂਦੀ ਆ।
ਆਹੋ।
ਪਰ ਮੰਮੀ ਇੱਕ ਗੱਲ ਵਾ, ਇਹਨੂੰ ਤਾਂ ਬੋਲਣ ਦੀ ਅਕਲ ਹੀ ਹੈ ਨੀ ਗੀ, ਕਿੱਦਾਂ ਸਿਰ ਖਾਂਦੀ ਐ ਇਹ।
ਇਹ ਨਾ ਧੀਏ ਕਿਉਂ ਆਈ ਉਦੋਂ ਦੀ ਏਦਾਂ ਕਰਦੀ ਆ ਇਹ ਇਹ ਨੀ ਆਪ ਹੀ ਚੁੱਪ ਕਰ ਰਹੀ ਆ, ਇਹ ਨੀ ਹਟਦੀ ਬੋਲਣੋਂ।
ਇਹਨੇ ਤਾਂ ਮੈਨੂੰ ਲੱਗਦਾ ਦੂਜੀ ਨੂੰ ਵੀ ਗਜਾ ਲੈਣਾ ਵਾ ਏਦਾਂ ਬੋਲਣਾ।
ਗਿੱਜਣਾ ਹੀ ਆ ਫਿਰ ਉਹਨੇ ਵੇਖ ਕੇ, ਤੇ ਫਿਰ ਇਹ ਤੇ ਗੱਲ ਹੈਗੀ ਆ।
ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ।
ਆਹ ਤੇ ਕਿੰਨਾ ਕੁ ਚਿਰ ਚੁੱਪ ਕਰ ਰਹਿਣਾ ਉਹਨੇ, ਉਹਨੇ ਵੀ ਤੇ ਬੋਲਣਾ ਹੀ ਆ।
ਚੱਲ ਆਪੇ ਗਾੜੀਆਂ ਬੇਇੱਜ਼ਤੀ ਹੋਇਆ ਕਰੂ ਤੇ ਚੁੱਪ ਕਰ ਜਿਆ ਕਰੂ।
ਆਹੋ, ਚੰਗੀ ਗੱਲ ਆ।
ਹੁਣ ਤੇ ਬੁੜਕਦੀ ਐ ਗੇਂਦ ਵਾਂਗੂ, ਤਾਂ ਮੁੜ ਕੇ ਪਤਾ ਲੱਗਣਾ।
ਆਹ ਤੇ ਫਿਰ ਜਦੋਂ ਗਾੜੀ ਚਾਰ ਸੁਣਿਆ ਕਰੇਗੀ ਤੇ ਫਿਰ ਆਪੇ ਪਤਾ ਲੱਗ ਜੂ ਕਿ ਹੁਣ ਮੈਨੂੰ ਗਾੜੀ ਮਿਲਦੀਆਂ ਨੇ।
ਲੈ ਆ ਗਏ ਆ ਦਵਾਈ ਲੈ ਕੇ।
ਆਹੋ, ਆ ਹੀ ਜਾਣਾ ਸੀ, ਵਾਹਵਾ ਟਾਈਮ ਲੱਗ ਗਿਆ।
ਬੈਠੇ ਅੰਮੀ?
ਹਾਂ, ਬੈਠੇ ਆ ਪੁੱਤ, ਬੜਾ ਟਾਈਮ ਲੱਗ ਗਿਆ ਤੁਹਾਡਾ।
ਆ ਗਏ ਜੀ।
ਉਹ ਉੱਥੇ ਫਿਰ ਰਸ਼ ਬੜਾ ਸੀ
ਟਾਈਮ ਤੇ ਮੰਮੀ ਲੱਗਣਾ ਸੀ।
ਅੱਛਾ।
ਤੇ ਟਾਈਮ ਫਿਰ ਲੱਗਣਾ ਸੀ ਉੱਥੇ।
ਆਹੋ, ਰਸ਼ ਤੇ ਹਸਪਤਾਲਾਂ 'ਚ ਤਾਂ ਰਸ਼ ਹੀ ਹੁੰਦਾ ਡਾਕਟਰਾਂ ਕੋਲ ਬਥੇਰਾ।
ਤੁਹਾਨੂੰ ਪਤਾ ਹੈ ਫਿਰ ਰਸ਼ ਹੁੰਦਾ ਵਾ। ਹਾਂਜੀ ਹਾਂਜੀ।
ਹਾਂ।
ਤੇ ਕੀ ਦਵਾਈ ਦੇਤੀ ਆ ਉਹਨੇ?
ਹਾਂਜੀ, ਦਵਾਈ ਦੇ ਦਿੱਤੀ ਹੈ।
ਠੀਕ ਠਾਕ ਆ?
ਵਧੀਆ, ਠੀਕ ਠਾਕ।
ਅੱਛਾ, ਕਿੰਨੇ ਦਿਨਾਂ ਦੀ ਦਿੱਤੀ ਦਵਾਈ?
ਹਾਂ।
ਦਵਾਈ ਮਹੀਨੇ ਦੀ ਲੈਣ ਦੀ ਆ।
ਅੱਛਾ, ਚੱਲ ਮੇਰੀ ਗੱਲ ਸੁਣ, ਨਾਗਾ ਨਾ ਪਾਵੀਂ ਹੁਣ, ਮਹੀਨੇ ਬਾਅਦ ਜਾ ਕੇ ਫਿਰ ਲੈ ਆਵੀਂ।
ਨਹੀਂ ਨਹੀਂ, ਕੋਈ ਨਹੀਂ, ਫਿਰ ਲੈ ਆਵਾਂਗੇ ਜਾ ਕੇ।
ਆਹੋ, ਕਿਉਂ ਵੀ ਅੱਗੇ ਸਮੇਂ ਪਵਾਊ ਹੋ ਰਹੀ ਤੇ ਹੁਣ ਸਮੇਂ ਆ ਹੋਰ, ਹੁਣ ਦਵਾਈ ਦੇ ਨਾਲ ਹੀ ਸਾਰੇ ਕੰਮ ਚੱਲਦੇ ਆ।
ਹਾਂਜੀ। ਠੀਕ। ਨਹੀਂ, ਕੋਈ ਨਹੀਂ, ਮਹੀਨੇ ਕੇ ਬਾਅਦ ਫਿਰ ਚੱਲ ਜਾਂਗੇ ਨਾ, ਇੱਕ ਵਾਰ ਫਿਰ ਲੈ ਆਵਾਂਗੇ।
ਹੋਰ ਫਿਰ ਲੈ ਆਵਾਂਗੇ।
ਤੂੰ ਵੀ ਲਵਲੀ ਕੰਨਾਂ ਕੇ ਨਾ ਮਾਰੀ ਵੀ ਕੋਈ ਗੱਲ ਨਹੀਂ, ਹੁਣ ਲਿਆਂਦੀ ਆ ਤੇ ਮਹੀਨਾ ਹੋਰ ਕੱਢ ਲੈਨੇ ਆ।
ਉਹ ਨਹੀਂ, ਕੋਈ ਗੱਲ ਨਹੀਂ, ਹੁਣ ਮੈਂ ਪੈਸੇ ਫਿਰ ਦੁੱਧ ਦੇ ਨਾ ਖਰਚਾ ਕਰੂੰਗਾ, ਕੋਲ ਰੱਖਿਆ ਕਰੂੰਗਾ ਕਿ।
ਕਿਉਂ ਦੁੱਧ ਦੇ ਪੈਸੇ ਉਹ ਇੱਕੋ ਹੀ ਗੱਲ ਤੂੰ ਫੜੀ ਆ।
ਕੋਈ ਨੀ, ਪੈਸੇ ਮਿਲ ਜਾਣਗੇ ਪੁੱਤ, ਪੈਸਿਆਂ ਤੋਂ ਕਰਦੀ ਉਹ ਕਰਦੀ ਰਹੇ ਜੋ ਕਰਨਾ ਵਾ, ਤੂੰ ਪੈਸੇ ਮੈਂ ਦੇਣੇ ਤੈਨੂੰ ਤੇ ਤੂੰ ਦਵਾਈ ਲੈ ਆਇਆ ਕਰੀ।
ਆਹੋ, ਮੰਮੀ ਕੋਲੋਂ ਵੀ ਪੈਸੇ ਮੰਮੀ ਦਊਗੀ ਤੈਨੂੰ।
ਚਲੋ ਕੋਈ ਗੱਲ ਨਹੀਂ, ਤੁਸੀਂ ਦੇ ਦਿਓ।
ਹਾਂ
ਬਾਕੀ ਜਿਹੜੀ ਚੀਜ਼ ਖਾਣ ਨੂੰ ਜੀ ਕਰਦਾ ਹੁੰਦਾ ਨਾ, ਮੰਗਵਾਇਆ ਕਰ ਇਹਦੇ ਕੋਲ। ਤੇ ਹੁਣ ਸ਼ਹਿਰੋਂ ਹੱਥ ਲਮਕਾਉਂਦੇ ਦੋਵੇਂ ਜੀ ਆ ਗਏ ਜੇ, ਕੁਝ ਖਾਣ ਨੂੰ ਲੈ ਆਉਂਦੀਆਂ ਆਪਣੇ ਵਾਸਤੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਉਹ ਮਹਾਂ ਦਵਾਈ ਪੂਰੀ ਹੋਈ, ਫਿਰ ਪੈਸੇ ਨਹੀਂ ਵਧੇ।
ਮਹਾਂ ਦਵਾਈ ਆਈ ਦੀਦੀ, ਉਹਨੇ ਪੈਸਿਆਂ ਦੀ ਤੁਹਾਨੂੰ ਪਤਾ ਸਹੀ ਕਿੰਨੀ ਤਾਂ ਮਹਿੰਗਾਈ ਆ, ਤੇ ਡਾਕਟਰ ਵੀ ਹੁਣ ਜਿੰਨੇ ਮੰਗਣ ਉਹਨੇ ਦੇਣੇ ਪੈਂਦੇ ਆ ਉੱਥੇ ਵੀ।
ਆਹੋ,
ਚੱਲ ਕੋਈ ਨੀ, ਤੂੰ ਜਾਵੇਂਗਾ ਨਾ, ਕਹਿਣ ਡਿਆ ਮੁੰਡੇ ਦੇ ਨਾਲ ਜਾਣਾ
ਨਾ।
ਆਹੋ, ਕੋਈ ਨਹੀਂ, ਮੈਂ ਲੈ ਆਉਂਗਾ।
ਤੇ ਲਿਆ ਦੀ ਉਹਨੂੰ ਜੋ ਖਾਣਾ ਵਾ।
ਆਹੋ,
ਇੱਥੇ ਤੇ ਇਹੋ ਕੰਮ ਹੀ ਰਹਿਣਾ ਵਾ।
ਚੱਲ ਆਪੇ, ਆਹੋ ਆਪੇ ਜਾਊਗਾ ਤੇ ਲਿਆ ਦੂਗਾ ਜੋ
ਆਹੋ,
ਚੱਲ ਬੈਠੋ ਤੁਸੀਂ ਫਿਰ, ਮੈਂ ਹੋਵਾਂ ਹੈਂ।
ਖਾਣਾ ਵਾ ਤੇ ਆਪਣਾ ਲਿਆ ਕੇ ਰੱਖ। ਆਹੋ ਕੋਈ ਨੀ, ਕਰ ਲਾ ਹੁਣ ਤੂੰ ਕੰਮ।
ਚੱਲ ਕਰ ਲਾ ਤੂੰ ਵੀ ਰੁਪਿੰਦਰ ਰੈਸਟ, ਖਾ ਲਾ ਦਵਾਈ ਨਾਲੇ।
ਆ ਘੜੀ ਪੈ ਲਾ ਲੰਮੀ, ਹੁਣ ਤੂੰ ਥੱਕੀ ਆਈ ਉੱਥੋਂ।
ਉਹੋ ਹੀ ਗੱਲ ਆ ਮੰਮੀ, ਦਵਾਈ ਤੇ ਇੰਨੇ ਦੀ ਆਉਂਦੀ ਆ ਤੇ ਖਾਣਾ ਵਿਚਾਰੀ ਨੇ ਕੀ ਤੇ ਲਿਆਉਣਾ ਕੀ ਸੀ।
ਹਾਂ ਹੈ ਤਾਂ ਗੱਲ ਠੀਕ ਆ ਧੀਏ, ਮਹਿੰਗਾਈ ਬੜੀ ਆ, ਦਵਾਈ ਕਿਹੜੀ ਸਸਤੀ ਆ, ਡਾਕਟਰਾਂ ਦੀਆਂ ਫੀਸਾਂ ਨੀ ਮਾਣ।
ਉਹੋ ਹੀ ਤਾਂ ਗੱਲ ਵਾ। ਨਹੀਂ ਮਾਣ, ਪਰ ਹੁਣ ਮਜਬੂਰੀ ਨੂੰ ਖਾਣੀ ਪੈਂਦੀ ਆ, ਕੀ ਬੰਦਾ ਕਰੂਗਾ।
ਬਾਕੀ ਗੱਲਾਂ ਤੇ ਛੱਡ, ਤੂੰ ਦਵਾਈ ਤੇ ਲੈਣੀ, ਉਹ ਤੇ ਲਿਆਉਣੀ ਪੈਣੀ ਆ ਹੁਣ, ਹੈ ਹੀ ਸਮਾਂ ਹੀ ਏਦਾਂ ਦਾ ਵਾ, ਨਾ ਦਵਾਈ ਖਾਓ ਤੇ ਗੱਲ ਨੀ ਬਣਦੀ, ਖਾਣੀ ਪੈਂਦੀ।
ਬਹੁਤ ਹੀ ਮੈਂ ਪਾਣੀ ਧਾਣੀ ਇਹਨਾਂ ਨੂੰ ਦਵਾਂ।
ਆਹੋ ਪਿਆਰ ਪਾਣੀ ਧਾਣੀ। ਦਲਜਿੰਦਰ ਤੂੰ ਤੇ ਸੁੱਤੀ ਆ ਹੈਂ?
ਤੇ ਸੌਣਾ ਹੀ ਆ ਮੈਂ, ਹੋਰ ਕੀ ਕਰਨਾ ਵਾ?
ਨਹੀਂ ਹੁਣ ਉੱਠ ਕੇ ਤੇ ਰੋਟੀ ਰਾਟੀ ਬਣਾ ਲਾ, ਉਹਨਾਂ ਵੀ ਸ਼ਹਿਰੋਂ ਥੱਕੇ ਥੁੱਕੇ ਆਉਣਾ, ਚੱਲ ਨਾ ਇਹ ਕੁੜੀ ਆਈ ਆ ਉਹ ਖਾਏਗੀ ਨਾ ਇਹ ਉਹ ਖਾਣਗੇ।
ਤੇ ਹੁਣ ਕੁੜੀ ਦੇ ਹੱਥ ਨਹੀਂ ਕੰਮ ਕਰਦੇ, ਜ਼ਬਾਨ ਤੇ ਕੁੜੀ ਦੀ ਏਡੀ ਆ, ਤੇ ਬਣਾ ਲੈ ਹੁਣ ਰੋਟੀ, ਬਣਾਈ ਨਹੀਂ ਜਾਂਦੀ?
ਹੁਣ ਕੁੜੀ ਤੇਰੇ ਘਰ ਆਣ ਕੇ ਆਪ ਪਕਾ ਕੇ ਖਾਏ,
ਤੇ ਖਾਣੀਆਂ ਨਹੀਂ ਆ? ਕੁੜੀ ਮੇਰੇ ਘਰ ਆ ਕੇ ਜ਼ਬਾਨ ਚਲਾ ਸਕਦੀ ਆ ਤੇ ਰੋਟੀ ਨਹੀਂ ਪਕਾ ਸਕਦੀ?
ਉਹ ਤੇ ਹੁਣ ਜਿਹੜੀ ਗੱਲ ਕਰਨ ਵਾਲੀ ਧੀਏ ਕਰਨੀ ਪੈਂਦੀ।
ਤੇ ਕਰਨੀ ਪੈਂਦੀ ਤੇ ਉਹਨੂੰ ਕਹੋ ਪਕਾ ਕੇ ਖਾ ਲੇ, ਤੇ ਨਾਲੇ ਉਹਨਾਂ ਲਈ ਵੀ ਪਕਾ ਕੇ ਰੱਖ ਲੈ ਜਿਨ੍ਹਾਂ ਦਾ ਜ਼ਿਆਦਾ ਦਰੇਗ ਆ। ਜਦੋਂ ਮੇਰਾ ਕਿਸੇ ਨੂੰ ਹੈ ਹੀ ਨਹੀਂ ਆ ਤੇ ਮੈਂ ਕਿੰਨਾ ਕੁ ਤੁਹਾਡਾ ਕਰੀ ਜਾਵਾਂ?
ਤੇ ਤੂੰ ਤੇ ਤੂੰ ਹੁਣ ਸੁੱਤੀ ਰਹਿਣਾ ਵਾ ਤੇ
ਮੈਂ ਸੁੱਤੀ ਰਹਿਣਾ ਵਾ, ਮੈਂ ਆਪਣਾ ਝਾੜੂ ਪੋਚਾ ਲਾ ਲਿਆ, ਮੇਰੀ ਵੱਲੋਂ ਰੋਟੀਆਂ ਪਕਾਉਣ ਨਾ ਪਕਾਉਣ ਮੈਂ ਨਹੀਂ।
ਤੇ ਤੂੰ ਵੀ ਤੇ ਖਾਣੀ ਆ, ਤੇਰੇ ਨਿਆਣਿਆਂ ਵੀ ਖਾਣੀ ਆ, ਤੇ ਤੂੰ ਕਿਹਨੂੰ ਸਾਨ ਕਰੇਂਗੀ?
ਤੇ ਮੈਂ ਖਾਣੀ ਆ ਜਦੋਂ ਮੈਂ ਬਾਕੀ ਦਾ ਸਾਰਾ ਕਰਦੀ ਆ, ਤੇ ਮੈਂ ਸਾਰਿਆਂ ਦਾ ਹੀ ਕਰਦੀ, ਮੈਂ ਆਪਣਾ ਇਕੱਲੇ ਅੰਦਰ ਦਾ ਤੇ ਨਹੀਂ ਕਰਦੀ ਹੈਗੀ ਵੀ ਮੈਂ ਇੱਥੋਂ ਥਾਂ ਹੋਈ ਲੈਣੀ ਤੇ ਪੋਚਾ ਲਾ ਲੈਣੀ।
ਨਹੀਂ ਉਹ ਤੇ ਤੇਰੀ ਗੱਲ ਮੈਂ ਚਲੋ ਮੰਨਨੀ ਆ ਵੀ ਇੱਥੋਂ ਨੀ ਕਰਦੀ ਜਾਂ ਉੱਥੋਂ ਨੀ ਕਰਦੀ, ਪਰ ਰੋਟੀ ਤੇ ਹੁਣ ਬਣਾਉਣ ਦਾ ਤੇਰਾ ਫਰਜ਼ ਬਣਦਾ। ਚਲੋ ਉਹਨੂੰ ਕੋਈ ਟਾਈਮ ਆ ਨਹੀਂ ਉਹਦੇ ਕੋਲ ਇੰਨਾ ਕੰਮ ਹੁੰਦਾ।
ਮੈਂ ਨਹੀਂ ਜੇ ਬਣਾਉਣੀ, ਜੇ ਬਣਾਉਣੀ ਆ ਬਣਾ ਲੇ, ਚਾਹੇ ਉਹ ਬਣਾ ਲੇ, ਚਾਹੇ ਤੁਸੀਂ ਬਣਾ ਲਓ, ਚਾਹੇ ਜਿਹਨੇ ਦਵਾਈ ਲੈ ਕੇ ਆਉਣਾ ਉਹ ਬਣਾ ਲੇ, ਮੈਂ ਨਹੀਂ ਬਣਾਉਣੀ।
ਉਹ ਤੇ ਫਿਰ ਧੀਏ ਬਣਾਵਾਂਗੇ ਫਿਰ ਅਸੀਂ, ਜੇ ਨਹੀਂ ਤੂੰ ਬਣਾਉਣੀ ਤੇ।
ਬਣਾਓ ਜਾ ਕੇ ਫਿਰ, ਮੇਰੇ ਵੱਲ ਕੀ ਲੈਣ ਆਏ ਜੇ?
ਆਹੋ, ਤੂੰ ਤੇ ਜੇਦੀ ਕਰਕੇ ਬਹਿ ਗਈ ਆ ਵੀ ਉਹ ਦਵਾਈ ਲੈਣ ਚੱਲ ਕਾਹਦੀ ਚੱਲ ਗਏ ਨੇ, ਤੂੰ ਤੇ ਉਹਨਾਂ ਨੂੰ ਜਿੱਦਾਂ ਹੀ ਕਰ।
ਮੈਂ ਮਾਤਾ ਦਵਾਈ ਤੋਂ ਜਿੱਦਾਂ ਨਹੀਂ ਕਰਦੀ ਹੈਗੀ, ਪਰ ਇਹ ਆ ਕੇ ਜਿੱਦਾਂ ਕਰਾਉਣ ਡਈ ਆ। ਉਹ ਕੰਮ ਕਰਦੀ ਆ, ਉਹ ਚੌਂਕੇ ਦਾ ਕਰਦੀ, ਉਹ ਇਹ ਨਹੀਂ ਵੇਂਦੀ ਹੈਗੀ ਵੀ ਉਹ ਝਾੜੂ ਪੋਚਾ ਤੇ ਨਹੀਂ ਨਾ ਲਾਉਂਦੀ ਹੈਗੀ।
ਫਿਰ ਪੁੱਤ ਕੰਮ ਤੇ ਇੱਕੋ ਹੀ ਕਰਨਾ, ਚਾਹੇ ਝਾੜੂ ਪੋਚਾ ਲਾ ਲਿਆ ਚਾਹੇ ਤੇ ਚਲੋ ਨਾਲੇ ਉਹਦੇ ਤੇ।
ਉਹੋ ਹੀ ਤੇ ਮੈਂ ਨਹੀਂ ਵੀ ਕੰਮ ਤੇ ਇੱਕੋ ਹੀ ਹੋਣਾ, ਜਾਂ ਫਿਰ ਮੇਰੇ ਕੋਲ ਝਾੜੂ ਪੋਚਾ ਲਵਾ ਲਿਆ ਕਰੋ ਤੇ ਜਾਂ ਚੌਂਕੇ ਦਾ ਕਰਾ ਲਿਆ ਕਰੋ।
ਨਹੀਂ, ਗੱਲ ਏਦਾਂ ਵਾ, ਜੇ ਤੇ ਉਹ ਤੇਰੇ ਵਾਂਗੂ ਹੋਵੇ ਤੇ ਫਿਰ ਤੇ ਕੋਈ ਗੱਲ ਨਹੀਂ। ਹੁਣ ਟਾਈਮ ਜਦੋਂ ਹੋਏ ਬੰਦੇ ਨੂੰ ਫਿਰ ਨਹੀਂ ਪੁੱਤ ਕੰਮ ਇੰਨਾ ਹੁੰਦਾ।
ਮੈਂ ਵੀ ਕਰਦੀ ਰਹੀ ਆ, ਸਾਰੇ ਕੰਮ ਹੀ ਕਰਦੀ ਰਹੀ ਆ, ਝਾੜੂ ਪੋਚੇ ਵੀ ਲਾਉਂਦੀ ਰਹੀ, ਰਸੋਈ ਦਾ ਵੀ ਸਾਰਾ ਕਰਦੀ ਹੁੰਦੀ ਸੀ।
ਨਹੀਂ, ਉਹ ਸਰੀਰ ਦੀ ਵੀ ਮਾੜੀ ਆ ਵਿਚਾਰੀ, ਉਹ ਨਹੀਂ ਇੰਨੇ ਜੋਗੀ। ਜਿੱਦਾਂ ਨਾ ਕਰ ਤੂੰ ਉਹਦੇ ਨਾਲ।
ਉਹੋ ਹੀ ਮਾੜੀ ਦੇਖਦੀ, ਮੈਂ ਤਾਂ ਤਗੜੀ ਦਿਖਣ ਡਈ ਆ ਸਾਰਿਆਂ ਨੂੰ।
ਤੂੰ ਤਗੜੀ ਆ, ਚੰਗੀ ਆ ਤੂੰ।
ਆਹ ਮੈਂ ਤਾਂ ਚੰਗੀ ਆ ਕਿ ਮੈਂ ਕੰਮ ਕਰਨ ਨੂੰ ਚੰਗੀ ਆ, ਜਾਂ ਇਹ ਆ ਵੀ ਉਧਰੋਂ ਆ ਕੇ ਤੇ ਮੇਰੇ ਦੁਆਲੇ ਹੋ ਗਏ, ਉਧਰੋਂ ਆ ਕੇ ਤੇ ਮੇਰੇ ਦੁਆਲੇ ਹੋ ਗਏ।
ਜੇ ਤੇ ਤੂੰ ਪਕਾਉਣੀ ਆ,
ਜੇ ਮੈਂ ਚੁੱਪ ਕੀਤੀ ਰਵਾਂ ਨਾ ਫੇਰ ਮੈਂ ਚੰਗੀ ਆ, ਜੇ ਮੈਂ ਬੋਲਾਂ ਤੇ ਫੇਰ ਮੈਂ ਮਾੜੀ ਆ।
ਜੇ ਤੂੰ ਪਕਾਉਣੀ ਆ ਤੇ ਠੀਕ ਆ, ਨਹੀਂ ਪਕਾਉਣੀ ਤਾਂ ਅਸੀਂ ਆਪੇ ਪਕਾ ਲੈਂਦੇ ਆ ਫਿਰ।
ਕੋਈ ਨੀ ਪਕਾ ਲਓ ਤੁਸੀਂ, ਮੈਂ ਨੀ ਗੀ ਪਕਾਉਣੀ।
ਆਹੋ, ਅਸੀਂ ਤੇ ਫਿਰ ਪਕਾਉਣੀ ਆ।
ਪਕਾਓ ਪਕਾਓ ਜਾ ਕੇ, ਪਤਾ ਲੱਗੇ ਨਾਲੇ।
ਆਹੋ, ਅਸੀਂ ਤੇ ਫਿਰ ਕਰਨਾ ਹੀ ਆ ਕੁਛ ਨਾ ਕੁਛ।
ਕਰੋ।
ਤੂੰ ਤੇ ਜਿੱਦਾਂ ਕਰਕੇ ਬਹਿ ਗਈ ਆ ਵੀ ਬਸ ਮੈਂ ਕਰਨਾ ਹੀ ਕੱਖ ਨਹੀਂ, ਉਹਨੇ ਦਵਾਈ ਕਾਹਨੂੰ ਲੈਣ ਦੀ ਜਾ ਕੇ।
ਹੁਣ ਵੇਖ ਕਿੱਡੀ ਛੇਤੀ ਚੇਤਾ ਆ ਗਿਆ ਦਲਜਿੰਦਰ ਦਾ। ਜਦੋਂ ਕੋਈ ਕੰਮ ਹੁੰਦਾ ਵਾ ਉਦੋਂ ਐ ਨੂੰ ਭੱਜੀਆਂ ਆ ਜਾਂਦੀਆਂ। ਰੋਟੀ ਪਕਾ ਦੇ, ਉਹਨਾਂ ਨੇ ਆਉਣਾ ਵਾ, ਤੇਰੀ ਨਨਾਣ ਆਈ ਆ। ਮੈਂ ਨਨਾਣ ਨੂੰ ਕੀ ਕਰਾਂ ਜਦੋਂ ਨਨਾਣ ਨੂੰ ਬੋਲਣ ਦਾ ਨਹੀਂ ਪਤਾ। ਨਨਾਣ ਨੇ ਤੇ ਮੈਨੂੰ ਭਰਜਾਈ ਸਮਝਿਆ ਨਹੀਂ, ਉਹਦੀ ਤੇ ਇੱਕੋ ਹੀ ਭਰਜਾਈ ਆ ਤੇ ਜਾ ਕੇ ਖਾਂਦੀ ਰਵੇ ਉਹਦੇ ਹੱਥ ਦੀਆਂ। ਮੈਂ ਤਾਂ ਨਹੀਂ ਦੇਣੀ ਪਕਾ ਕੇ। ਆਹ।
ਪਾਪਾ, ਭਲਾ ਮੰਮੀ ਹੁਣੀ ਕਿੱਥੇ ਗਏ ਆ?
ਮੰਮੀ ਤੇਰੀ ਗਈ ਹੈ ਪੁੱਤ ਉੱਥੇ ਨਾਨਕੇ ਪਿੰਡ ਆਪਣੇ।
ਨਾਨਕੇ? ਮੈਨੂੰ ਦੱਸਿਆ ਵੀ ਨਹੀਂ ਉਹਨਾਂ ਨੇ। ਜੇ ਜਾਣਾ ਸੀ ਤੇ ਮੈਨੂੰ ਲੈ ਜਾਂਦੇ, ਮੈਂ ਤਾਂ ਸਕੂਲੇ ਗਿਆ, ਪਿੱਛੋਂ ਹੀ ਚਲ ਗਏ ਆ।
ਦੱਸਣਾ ਕੀ ਸੀ? ਉਹ ਇਹ ਕੰਮ ਹੀ ਇਦਾਂ ਦਾ ਸੀ, ਤੇਰੀ ਨਾਨੀ ਫੋਨ ਕਰੀ ਜਾਂਦੀ, ਮੈਂ ਜ਼ਿਆਦੀ ਨਹੀਂ ਠੀਕ ਤੇ ਮੇਰਾ ਪਤਾ ਲੈ ਜਾਣ ਕੇ।
ਅੱਛਾ।
ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਕਰਨ ਆਉਂਦਾ ਤੇ ਅਸੀਂ ਦੋਵੇਂ ਜੀ ਜਾਂਦੇ ਆ।
ਠੀਕ ਆ।
ਪਰ ਉਹ ਮੰਨੀ ਨਹੀਂ, ਮੈਂ ਨਹੀਂ ਮੈਂ ਇਕੱਲੀ ਹੋਣੀ, ਮੈਂ ਜਾ ਫਿਰ ਤੂੰ ਮਾਰਿਆ ਚੱਕਰ। ਤੇ ਅਜੇ ਤੱਕ ਆਈ ਨਹੀਂ, ਹਨੇਰਾ ਹੋ ਗਿਆ ਵਾ। ਮੈਨੂੰ ਤਾਂ ਕਹਿੰਦੀ ਮੈਂ ਸ਼ਾਮ ਨੂੰ ਆ ਜਾਣਾ ਵਾ।
ਤੇ ਪਾਪਾ, ਹਨੇਰਾ ਵੀ ਹੋ ਗਿਆ ਵਾ, ਮੈਨੂੰ ਭੁੱਖ ਵੀ ਲੱਗੀ ਆ, ਰੋਟੀ ਦਾ ਆਪਾਂ ਕਿੱਥੋਂ ਕਰਨਾ ਵਾ?
ਉਹ ਰੋਟੀ ਬਣਾ ਗਈ ਸੀ।
ਅੱਛਾ।
ਤੇ ਮੈਨੂੰ ਕਹਿੰਦੀ ਰਾਤ ਨੂੰ ਇਹੋ ਖਾ ਲਿਓ ਗਰਮ ਕਰਕੇ।
ਹੂੰ।
ਤੇ ਜੇ ਮੇਰੇ ਕੋਲ ਅਗਲੇ ਦਿਨ ਨਾ ਨਾ ਆਇਆ ਜਾਊਗਾ ਤੇ ਮੈਂ ਜੀਵਨ ਨੂੰ ਫੋਨ ਕਰ ਦੂੰਗੀ, ਆਪੇ ਤੁਹਾਨੂੰ ਦੇ ਦੂੰਗੀ।
ਪਾਪਾ, ਜੇ ਆਉਣਾ ਸੀ ਤੇ ਹੁਣੇ ਆ ਜਾਂਦੇ, ਤੁਹਾਨੂੰ ਪਤਾ ਵੀ ਆ ਹਨੇਰਾ ਹੋ ਗਿਆ ਵਾ, ਆਉਣਾ ਕਿੱਦਾਂ ਉਹਨਾਂ ਨੇ?
ਹੁਣ ਕਿੱਥੋਂ ਆਉਣਾ, ਹੁਣ ਤੇ ਹਨੇਰਾ ਹੋ ਗਿਆ, ਹੁਣ ਨਹੀਂ ਆਉਣਾ ਉਹਨੇ।
ਫੋਨ ਕਰਕੇ ਪੁੱਛਾਂ ਮੈਂ ਇੱਕ ਵਾਰੀ ਵੈਸੇ?
ਉਹ ਫੋਨ ਕੀ ਕਰਨਾ, ਕਹਿ ਕੇ ਗਈ ਸੀ ਮੈਨੂੰ ਤਾਂ ਹੀ ਤੇ ਰੋਟੀ ਪਾਣੀ।
ਉਹ ਲਿਆਓ ਤੁਸੀਂ ਆਪਣਾ ਫੋਨ ਤੋਂ, ਮੈਂ ਫੋਨ ਹੀ ਕਰ ਲੈਣਾ ਇੱਕ ਵਾਰੀ, ਲਿਆਓ।
ਉਹ ਮੈਂ ਕਹਿੰਦਾ ਰਹਿਣ ਦੇ ਯਾਰ।
ਉਹ ਪਾਪਾ, ਪੁੱਛ ਲੈਣ ਦੋ।
ਉਹ ਫੇਰ ਕਹੂਗੀ ਮਗਰ ਤੁਸੀਂ ਫੋਨ ਕਰਤਾ ਸੀ, ਮੈਂ ਕਹਿ ਕੇ ਵੀ ਗਈ ਹਾਂ।
ਉਹ ਕੁੱਖ ਨਹੀਂ ਹੁੰਦਾ, ਕੋਈ ਗੱਲ ਨਹੀਂ।
ਚੱਲ ਵੇਖ ਲੈ, ਆਪਣੀ ਮਰਜ਼ੀ ਕਰ ਲੈ, ਉੱਥੇ ਬਾਹਰ ਜਾ ਕੇ ਕਰ ਲੈ।
ਉਹ ਕੋਈ ਗੱਲ ਨਹੀਂ, ਮੈਂ ਇੱਥੇ ਕਰ ਲੈਣਾ ਵਾ, ਨਾਲੇ ਤੁਹਾਨੂੰ ਵੀ ਪਤਾ ਲੱਗ ਜਾਊ, ਤੁਸੀਂ ਵੀ ਗੱਲ ਕਰ ਲਿਓ।
ਕਰ ਨਹੀਂ ਲੱਗਣ ਡਿਆ, ਚੱਲ ਤੂੰ ਏਦਾਂ ਕਰੀ ਬਾਅਦ ਚ ਕਰ ਲਈ, ਤੇ ਮੈਂ ਹੁਣ ਵੇਖਾਂ ਬਾਹਰ ਦਾ ਕੋਈ ਕੰਮ।
ਚਲੋ ਤੁਸੀਂ ਵੇਖ ਲਓ, ਕੋਈ ਗੱਲ ਨਹੀਂ। ਨਹਾ ਕੇ ਤੇ ਆ ਹੀ ਗਿਆ ਵਾਂ। ਇਦਾਂ ਕਰਦਾ ਵਾਂ, ਮੰਮੀ ਨੂੰ ਹੁਣ ਫੋਨ ਕਰਦਾ ਵਾਂ। ਉਦੋਂ ਤਾਂ ਚੱਲ ਫੋਨ ਨਹੀਂ ਲੱਗਾ, ਹੈਲੋ।
ਹੈਲੋ,
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਬਸ ਵਧੀਆ ਮੰਮੀ, ਤੁਸੀਂ ਸੁਣਾਓ?
ਹਾਂ, ਮੈਂ ਵੀ ਠੀਕ ਠਾਕ ਆ। ਹੋਰ ਕੀ ਕਰਨ ਡਿਆ ਸੀ?
ਤੇ ਮੈਂ ਕੱਖ ਨਹੀਂ ਕਰਨਾ ਕੀ ਸੀ, ਸਕੂਲੋਂ ਆਇਆ ਸੀ ਤੇ ਪਾਪਾ ਨੂੰ ਪੁੱਛਣ ਡਿਆ ਵੀ ਮੰਮਾ ਕਿੱਥੇ ਗਏ ਆ, ਉਹ ਕਹਿੰਦੇ ਵੀ ਤੇਰੇ ਨਾਨਕੇ ਗਏ ਆ।
ਹਾਂ, ਆਹੋ ਪੁੱਤ, ਤੇਰੀ ਨਾਨੀ ਦਾ ਫੋਨ ਆਇਆ ਸੀ ਵੀ ਮੈਂ ਠੀਕ ਨੀ, ਮੈਂ ਤਾਂ ਕਰਕੇ ਚਲ ਗਈ ਫਿਰ।
ਅੱਛਾ ਅੱਛਾ, ਮੈਂ ਤੇ ਅੱਗੇ ਤਾਂ ਪਾਪਾ ਨੂੰ ਇਹੀ ਪੁੱਛਣ ਡਿਆ, ਮੈਂ ਕਿਹਾ ਵੀ ਮੈਨੂੰ ਦੱਸ ਕੇ ਜਾਣਾ ਸੀ ਜੇ ਨਾਨਕੇ ਜਾਣਾ ਹੁੰਦਾ, ਮੈਂ ਜਾਂ ਤਾਂ ਉੱਥੇ ਕੋਈ ਜ਼ਰੂਰੀ ਕੰਮ ਹੋਣਾ ਵਾ।
ਆਹੋ ਕੰਮ ਹੀ ਪੁੱਤ, ਮੈਂ ਤੈਨੂੰ ਤਾਂ ਨਾ ਦੱਸਿਆ ਵੀ ਤੂੰ ਸਕੂਲ ਗਿਆ ਵਾ, ਤੇ ਜੇ ਤੈਨੂੰ ਨਾਲ ਖੜਿਆ ਤੇ ਤੇਰੀਆਂ ਛੁੱਟੀਆਂ ਹੋ ਜਾਣੀਆਂ ਵਾ।
ਉਹ ਇਹ ਤੇ ਗੱਲ ਮੰਮੀ ਹੈ ਵਾ, ਮੈਂ ਤਾਂ ਨਾ ਹੁਣੇ ਨਹਾ ਨੂਹ ਕੇ ਤੇ ਬੈਠਾ ਸੀ, ਮੈਂ ਚਲੋ ਫੋਨ ਲਾ ਕੇ ਪੁੱਛਦਾ ਵਾਂ ਵੀ ਗੱਲ ਹੋਈ ਕੀ ਆ।
ਨਹੀਂ ਨਹੀਂ, ਗੱਲ ਤਾਂ ਕੋਈ ਨੀ ਹੋਈ, ਤੇਰੀ ਨਾਨੀ ਨਹੀਂ ਠੀਕ ਆ, ਤੈਨੂੰ ਪਤਾ ਹੀ ਆ ਮਾਵਾਂ ਦਾ ਧੀਆਂ ਨਾਲ ਹੁੰਦਾ ਵਾ।
ਅੱਛਾ। ਹੂੰ ਹੂੰ।
ਤੇ ਉਹ ਕਹੀ ਜਾਣ ਡਈ ਸੀ ਰਹਿ ਪਾ ਇੱਕ ਦੋ ਦਿਨ ਰਹਿ ਪਾ, ਤੇ ਰੋਟੀ ਪਾਣੀ ਤੇ ਮੈਂ ਬਣਾ ਗਈ ਹਾਂ, ਤੂੰ ਖਾ ਲਈ ਹੁਣ।
ਅੱਛਾ ਅੱਛਾ।
ਤੇ ਕੋਈ ਗੱਲ ਨੀ, ਠੀਕ ਹੁੰਦੀ ਤੇ ਫਿਰ ਮੈਂ ਆ ਜਾਊਂਗੀ।
ਹੂੰ। ਮਤਲਬ ਤੁਸੀਂ ਅੱਜ ਵੀ ਨਹੀਂ ਆਉਣਾ?
ਅੱਜ ਫਿਰ ਪੁੱਤ ਮੇਰੇ ਕੋਲ ਨਹੀਂ ਆਇਆ ਜਾਣਾ, ਕੋਈ ਗੱਲ ਨੀ, ਮੈਂ ਇੱਕ ਦੋ ਦਿਨ ਤੱਕ ਆ ਜਾਊਂਗੀ।
ਮੰਮੀ ਮੈਨੂੰ ਤਾਂ ਪਾਪਾ ਦੱਸਣ ਡੇ ਤੁਸੀਂ ਉਹਨਾਂ ਨੂੰ ਕਿਹਾ ਵਾ ਵੀ ਮੈਂ ਸਵੇਰੇ ਜਾਣਾ ਤੇ ਸ਼ਾਮ ਨੂੰ ਆ ਜਾਣਾ ਵਾ।
ਨਹੀਂ ਨਹੀਂ, ਮੈਂ ਸ਼ਾਮ ਨੂੰ ਨਹੀਂ ਕਿਹਾ, ਮੈਂ ਤਾਂ ਕਿਹਾ ਮੈਂ ਕੱਲ ਨੂੰ ਆਉਣਾ ਵਾ, ਰੋਟੀ ਪਾਣੀ ਮੈਂ ਬਣਾਈ ਹਾਂ, ਤੇ ਜੇ ਬਹੁਤੀ ਗੱਲ ਆ ਤੇ ਮੈਂ ਜੀਵਨ ਨੂੰ ਫੋਨ ਕਰ ਦਿੰਨੀ ਆ, ਰੋਟੀ ਪਾਣੀ ਤੁਹਾਨੂੰ ਬਣਾ ਦੂਗੀ।
ਮੰਮੀ ਯਾਰ ਤੁਹਾਨੂੰ ਵੀ ਪਤਾ ਵਾ, ਰੋਟੀ ਤੇ ਚਲੋ ਚਾਚੀ ਨੇ ਦੇ ਦੇਣੀ, ਪਰ ਬੰਦਾ ਏਦਾਂ ਚੰਗਾ ਲੱਗਦਾ ਵਾ?
ਚੰਗਾ ਕੀ ਲੱਗਦਾ ਹੁਣ ਬੰਦਾ ਜੇ ਬਿਮਾਰ ਵਾ ਤੇ ਮਾਤਾ ਫੋਨ ਕਰਦੀ, ਜੇ ਮੈਂ ਨਾ ਆਵਾਂ ਤੇ ਕੌਣ ਆਵੇ? ਤੈਨੂੰ ਪਤਾ ਨੌਵਾਂ ਨੌਵਾਂ ਹੀ ਹੁੰਦੀਆਂ ਵਾ।
ਮੰਮੀ ਜੀ ਹੁਣ ਮੈਂ ਇਹੀ ਗੱਲ ਪਾਪਾ ਨੂੰ ਦੱਸਾਂ, ਤੁਹਾਨੂੰ ਪਤਾ ਪਾਪਾ ਨੇ ਗੁੱਸਾ ਕਰਨਾ ਵਾ, ਉਹਨਾਂ ਨੇ ਕਹਿਣਾ ਮੈਨੂੰ ਤਾਂ ਕਹਿ ਕੇ ਗਈ ਇੱਕ ਦਿਨ ਦਾ ਤੇ ਉੱਥੇ ਜਾ ਕੇ ਤੇ ਦੋ ਤਿੰਨ ਦਿਨ ਲਾ ਆਉਣੇ ਇਹਨਾਂ ਨੇ ਹੁਣ।
ਨਹੀਂ ਨਹੀਂ, ਤੂੰ ਪਾਪਾ ਨਾਲ ਗੱਲ ਨਾ ਕਰੀ ਪੁੱਤ। ਗੱਲ ਤੈਨੂੰ ਮੈਂ ਕੀ ਦੱਸਣਾ ਵਾ ਵੀ ਜਿਹੜੀ ਤੇਰੀ ਵੱਡੀ ਮਾਮੀ ਹੈ ਨਾ, ਉਹ ਨਿੱਕੀ ਮਾਮੀ ਨਾਲ ਲੜਦੀ ਸੀ, ਤੇ ਤਾਂ ਕਰਕੇ ਮੰਮੀ ਨੇ ਮੈਨੂੰ ਫੋਨ ਕੀਤਾ ਸੀ ਵੀ ਆਣ ਕੇ ਤੈਨੂੰ ਸਮਝਾ ਵੀ ਕੋਈ ਅਕਲ ਨੂੰ ਹੱਥ ਮਾਰੀ।
ਹੁਣ
ਤੇ ਹੁਣ ਫਿਰ ਮੈਂ ਕੋਈ ਨੀ ਸਮਝਾ ਕੇ ਹੀ ਆਉਂਗੀ, ਤੂੰ ਪਾਪਾ ਨੂੰ ਨਾ ਦੱਸੀ, ਜੇ ਪਾਪਾ ਨੂੰ ਪਤਾ ਲੱਗ ਗਿਆ ਤਾਂ ਉਹਨਾਂ ਗਰਮ ਹੋ ਜਾਣਾ ਈ ਓ।
ਉਹ ਚਲੋ ਕੋਈ ਗੱਲ ਨਹੀਂ, ਮੈਂ ਪਾਪਾ ਨੂੰ ਦੱਸਦਾ ਤੇ ਨਹੀਂ ਆ, ਪਰ ਤੁਸੀਂ ਨਾ ਛੇਤੀ ਆਉਣ ਦੀ ਕੋਸ਼ਿਸ਼ ਕਰਿਓ।
ਕੋਈ ਗੱਲ ਨੀ, ਮੈਂ ਕਿਹਾ ਗੱਲ ਇਧਰੋਂ ਹੱਲ ਹੁੰਦੀ ਤੇ ਮੈਂ ਆ ਜਾਣਾ ਵਾ, ਮੈਂ ਇੱਥੇ ਰਹਿ ਕੇ ਕੀ ਕਰਨਾ, ਮੈਨੂੰ ਨੀ ਪਤਾ ਵੀ ਤੁਸੀਂ ਇਕੱਲੇ ਜੇ ਰੋਟੀ ਪਾਣੀ ਤੋਂ ਵੀ ਤੰਗ ਜੇ, ਤੇ ਨਾਲੇ ਆਪਣਾ ਘਰ ਆਪਣਾ ਹੀ ਹੁੰਦਾ ਵਾ, ਇੱਥੇ ਮੈਂ ਕਿੰਨੇ ਕੁ ਦਿਨ ਰਹਿਣਾ ਵਾ।
ਆਹੋ ਆਹੋ, ਤੇ ਤੁਸੀਂ ਕਹਿਣ ਡੇ ਵੀ ਨਾਨੀ ਵੀ ਨਹੀਂ ਠੀਕ।
ਆਹੋ, ਨਾਨੀ ਵੀ ਨੀ ਠੀਕ, ਦੋਵੇਂ ਹੀ ਕੰਮ ਹੀ ਗਏ ਤੇ ਉਹ ਵਿਚਾਰੀ ਕਹਿੰਦੀ ਸੀ ਵੀ ਇਹ ਲੜਦੀ ਉਹਦੇ ਨਾਲ ਤੇ ਮੇਰੇ ਮੈਂ ਠੀਕ ਨੀ ਗੀ ਤੇ ਆਣ ਕੇ ਇਹਨੂੰ ਸਮਝਾ ਜਾ।
ਅੱਛਾ ਅੱਛਾ, ਤੇ ਹੋਰ ਸੁਣਾਓ, ਮਾਮੂ ਹੋਣੀ ਠੀਕ ਆ ਸਾਰੇ ਜਾਣੇ?
ਹਾਂ, ਠੀਕ ਠਾਕ, ਵਧੀਆ ਪੁੱਤ।
ਤੇ ਮੇਰੀ ਗੱਲ ਸੁਣਿਓ, ਉਹਨਾਂ ਦੇ ਨਾ ਮੰਮੀ ਘਰ ਦਾ ਮਸਲਾ ਵਾ, ਤੁਸੀਂ ਨਾ ਐਵੇਂ ਨਾ ਜ਼ਿਆਦਾ ਉੱਥੇ ਕੋਈ ਗੱਲ ਨਾ ਕਰਕੇ ਆਇਓ, ਤੁਹਾਨੂੰ ਪਤਾ ਵੀ ਆ ਫਿਰ ਐਵੇਂ ਕੋਈ ਗੱਲਬਾਤ ਹੋਊਗੀ, ਵੱਡੀ ਮਾਮੀ ਦਾ ਸੁਭਾਅ ਤਾਂ ਅੱਗੇ ਉੱਦਾਂ ਦਾ ਵਾ।
ਹਾਂ। ਉਹ ਨਹੀਂ ਨਹੀਂ, ਮੈਂ ਕੋਈ ਗੱਲ ਨਹੀਂ ਕਰਦੀ। ਤੇ ਵੇਖ ਪੁੱਤ, ਜੇ ਗੱਲ ਕਰਨੀ ਪਈ ਤੇ ਸੱਚੇ ਨੂੰ ਸੱਚੇ ਕਹਿਣਾ ਤੇ ਝੂਠੇ ਨੂੰ ਝੂਠੇ ਕਹਿਣਾ ਪੈਂਦਾ ਵਾ। ਹੁਣ ਮੈਂ ਨਾ ਕਹੂੰਗੀ ਤਾਂ ਕੌਣ ਕਹੂਗਾ?
ਮੰਮੀ ਉਹ ਤਾਂ ਚਲੋ ਤੁਹਾਡੀ ਗੱਲ ਹੈ ਵਾ, ਪਰ ਤੁਹਾਨੂੰ ਪਤਾ ਵੀ ਆ ਵੀ ਮ- ਵੱਡੀ ਮਾਮੀ ਬੋਲਣ ਲੱਗੇ ਨਹੀਂ ਵਹਿੰਦੇ ਹੁੰਦੇ ਕੱਖ ਵੀ।
ਚੱਲ ਕੋਈ ਗੱਲ ਨੀ, ਹੁਣ ਮੈਂ ਤਾਂ ਸਮਝਾ ਕੇ ਆਉਣਾ। ਤੇਰੇ ਮਾਮੇ ਦਾ ਬਾਹਰੋਂ ਫੋਨ ਆਇਆ ਸੀ, ਉਹਨੂੰ ਮੈਂ ਦੱਸੂਗੀ ਹੁਣ ਵੀ ਇਹਨੂੰ ਥੋੜਾ ਜਿਹਾ ਤੂੰ ਸਮਝਾ ਵੀ ਏਦਾਂ ਨੀ ਕਰੀਦਾ ਹੁੰਦਾ।
ਅੱਛਾ ਅੱਛਾ। ਚਲੋ ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ, ਤੁਸੀਂ ਪਰਸੋਂ ਤੱਕ ਆ ਜਾਓਗੇ ਨਾ?
ਆਹੋ, ਮੈਂ ਆ ਜਾਊਂਗੀ ਤੇ ਰੋਟੀ ਪਾਣੀ ਖਾ ਲਿਓ ਹੁਣ, ਤੇ ਜੇ ਨਹੀਂ ਤੁਸੀਂ ਜਾਣਾ ਚਾਚੀ ਘਰ ਤੇ ਮੈਂ ਫੋਨ ਕਰ ਦਿੰਦੀ ਵੀ ਰੋਟੀ ਬਣਾ ਦੇ ਉਹਨਾਂ ਨੂੰ।
ਚਲੋ ਕੋਈ ਗੱਲ ਨਹੀਂ, ਮੈਂ ਨਾ ਸ਼ਾ ਜਾਣਾ ਵਾ ਸ਼ਾਮੀ, ਫਿਰ ਮੈਂ ਲੈ ਆਊਂਗਾ।
ਹਾਂ, ਚੱਲ ਠੀਕ ਆ, ਤੇ ਧਿਆਨ ਰੱਖੀ ਆਪਣਾ ਤੇ ਸਕੂਲ ਚੱਲ ਜੀ ਸਵੇਰੇ ਟਾਈਮ ਨਾਲ।
ਠੀਕ ਠੀਕ ਜੀ, ਕੋਈ ਗੱਲ ਨਹੀਂ।
ਹਾਂ, ਚੱਲ ਠੀਕ ਆ, ਪਾਪਾ ਨੂੰ ਦੱਸਦੀ ਵੀ ਮੰਮਾ ਨੇ ਅੱਜ ਰਹਿਣਾ ਵਾ, ਕੱਲ ਵੀ ਰਹਿਣਾ ਵਾ।
ਓਕੇ। ਠੀਕ ਜੀ।
ਠੀਕ ਆ, ਚੰਗਾ ਪੁੱਤ, ਓਕੇ।
ਓਕੇ। ਮੰਮੀ ਤੇ ਕਹਿੰਦੀ ਆ ਮੈਂ ਅੱਜ ਵੀ ਰਹਿਣਾ, ਕੱਲ੍ਹ ਵੀ ਰਹਿਣਾ, ਪਰਸੋਂ ਆਉਣਾ ਹੁਣ ਜਾ ਕੇ। ਬੰਦਾ ਪੁੱਛੇ ਤੁਸੀਂ ਤੇ ਚਲ ਗਏ ਜੀ, ਹੁਣ ਤਿੰਨ ਦਿਨ ਸਾਨੂੰ ਚਾਚੀ ਨੇ ਰੋਟੀ ਦੇਣੀ ਹੈ? ਉਹਨਾਂ ਨੇ ਆਪਣੀ ਪਕਾਉਣੀ ਹੈ ਕਿ ਸਾਨੂੰ ਦੇਣੀ ਹੈ? ਪਤਾ ਨਹੀਂ ਉਹ ਮੰਮੀ ਨੂੰ ਕੀ ਹੋ ਗਿਆ ਵਾ। ਉਹਨਾਂ ਦਾ ਆਪਣਾ ਮਸਲਾ ਵਾ, ਉਹ ਆਪੇ ਹੱਲ ਕਰ ਲੈਣਗੇ, ਤੁਸੀਂ ਚੁੱਪ ਕਰਕੇ ਤੇ ਆਪਣੇ ਘਰ ਆਓ। ਚਲੋ ਕੋਈ ਗੱਲ ਨਹੀਂ, ਹੁਣ ਆ ਜਾਣਗੇ ਆਪੇ ਪਰਸੋਂ।
ਮੰਮੀ ਜੀ, ਕਰਨ ਦਾ ਫੋਨ ਆਉਣ ਡਿਆ ਸੀ ਤੇ ਮੈਨੂੰ ਕਹਿਣ ਡਿਆ ਸੀ ਵੀ ਆ ਜਾ ਮੰਮਾ, ਹੁਣ ਕਿੰਨੇ ਕੁ ਦਿਨ ਰਹਿਣਾ ਤੂੰ?
ਹਾਂ। ਅੱਛਾ। ਅਜੇ ਇੱਥੇ ਤਾਂ ਕੰਮ ਕੋਈ ਨਿਬੜਿਆ ਨੀ ਗਾ। ਮੈਂ ਨੀ ਉਹਨੂੰ ਗੱਲਬਾਤ ਕਰ ਲਾ ਭਰਾ ਨਾਲ ਤੇ ਉਹਨੂੰ ਸਮਝਾ ਸਮਝੂ ਥੋੜਾ ਜਿਹਾ ਵੀ ਇਹਨੂੰ ਸਮਝਾਵੇ। ਇਹਨੂੰ ਉਹ ਸਮਝਾਏਗਾ ਤੇ ਫੇਰ ਹੀ ਇਹਨੇ ਹਟਣਾ ਵਾ, ਇਹਨੂੰ ਓਦਾਂ ਨੀ ਹਟਣਾ ਬੋਲਣਾ।
ਚੱਲ ਕੋਈ ਗੱਲ ਨੀ, ਉਹ ਤਾਂ ਮੈਂ ਲਵਲੀ ਨੂੰ ਕਹੂੰਗੀ ਕਿ ਫੋਨ ਲਾ ਕੇ ਦੇ ਤੇ ਮੈਂ ਕਰੂੰਗੀ ਗੱਲ, ਪਰ ਇਹਨੂੰ ਆਪ ਹੀ ਸਮਝ ਚਾਹੀਦੀ। ਮੈਂ ਵੀ ਘੜੀ ਘੜੀ ਇਹਨੂੰ ਕੀ ਕਵਾਂ, ਮੈਨੂੰ ਕਹਿਣ ਵਾਲੀ ਨੂੰ ਸ਼ਰਮ ਆਉਂਦੀ ਆ।
ਆਹੋ, ਨਹੀਂ ਤੂੰ ਘੜੀ ਘੜੀ ਕੀ ਕਹਿਣਾ ਵਾ, ਆਪੇ ਫਿਰ ਉਹ ਕਹੇਗਾ। ਫੋਨ ਕਰੇਂਗੀ ਉਹਨੂੰ, ਦੱਸੇਂਗੀ ਸਾਰੀ ਗੱਲਬਾਤ ਤੇ ਫਿਰ ਆਪੇ ਪੁੱਛੇਗਾ ਇਹਨੂੰ ਵੀ ਤੂੰ ਕਿਉਂ ਏਦਾਂ ਕਰਨੀ ਆ।
ਬੋਲਣ ਲੱਗੀ ਨੀ ਵੇਂਦੀ, ਥੋੜਾ ਬਹੁਤਾ ਵੇਖੇ ਤੇ ਸਹੀ। ਚੱਲ ਕੋਈ ਗੱਲ ਨੀ, ਉਹ ਵੀ ਨਿਆਣੀ ਸਿਆਣੀ ਆ, ਜੇ ਕਿੰਨੀ ਕੁ ਉਹਦੀ ਉਮਰ ਵਾ, ਸਗੋਂ ਨਹੀਂ ਕਿਸੇ ਗੱਲ ਦਾ ਪਤਾ ਲੱਗਦਾ ਤੇ ਤੂੰ ਵੱਡੀ ਜਠਾਣੀ ਆ, ਤੂੰ ਦੱਸ ਉਹਨੂੰ ਕਿ ਏਦਾਂ ਨੀ ਰੁਪਿੰਦਰ, ਏਦਾਂ ਕਰ ਲਾ।
ਦੱਸਣ ਵਾਲੀਆਂ ਦੱਸਦੀਆਂ ਨੇ, ਜਿਹੜੀਆਂ ਅਕਲ ਵਾਲੀਆਂ ਹੁੰਦੀਆਂ ਨੇ ਉਹ ਛੋਟੀਆਂ ਨੂੰ ਸਭ ਕੁਝ ਸਮਝਾ ਦਿੰਦੀਆਂ ਨੇ ਵੀ ਇਹ ਤੇ ਕਰਦੀ ਉਹਦੇ ਨਾਲ ਈਰਖਾ।
ਉਹੀ ਗੱਲ ਵਾ ਨਾ, ਈਰਖਾ ਕਰਦੀ ਆ, ਕੱਲੀ ਰਹੀ ਸੀ ਮੰਮੀ।
ਇਹੋ ਗੱਲ ਮੈਂ ਨਾ ਕੱਲੀ ਗਿੱਜੀ ਸੀ, ਹੁਣ ਉਹ ਦੂਜੀ ਆ ਗਈ ਤੇ ਉਹਨੂੰ ਬੁਰੀ ਲੱਗਦੀ ਆ ਵੀ ਮੈਂ ਹੀ ਕੱਲੀ ਪ੍ਰਧਾਨ ਹਾਂ।
ਆਹੋ, ਉਹ ਜਰਿਆ ਨੀ ਜਾਂਦਾ। ਗੱਲ ਤੇ ਮੰਮੀ ਜੀ ਇਹ ਹੀ, ਜਿੰਨੇ ਪੈਸੇ ਜੀ ਕਰਦਾ ਸੀ ਖੜਦੀ ਸੀ ਸ਼ਹਿਰ, ਸੂਟ ਬੂਟ ਲੈ ਆਉਣੇ, ਕਿਸੇ ਨੇ ਪੁੱਛਣਾ ਨਾ।
ਹੂੰ ਹੂੰ।
ਹੁਣ ਤਕਲੀਫ ਹੁੰਦੀ ਆ ਜਦੋਂ ਉਹ ਵੀ ਲਿਆਉਂਦੀ ਆ ਤੇ।
ਹੁਣ ਤੇ ਹੋਣੀ ਆ ਤਕਲੀਫ, ਕੱਲੀ ਪ੍ਰਧਾਨ ਸੀ, ਜੋ ਮਰਜ਼ੀ ਕਰਨਾ। ਮੈਂ ਕੁਛ ਕਹਿਣਾ ਹੀ ਨਾ ਵੀ ਚਲੋ ਜਿੱਦਾਂ ਕਰਦੀ ਕਰਨ ਦੇ, ਕੋਈ ਗੱਲ ਨਹੀਂ। ਜੋ ਮਰਜ਼ੀ ਜੋ ਮਰਜ਼ੀ ਜਾਣਾ ਸ਼ਹਿਰ, ਸੂਟ ਵੀ ਲੈ ਆਉਣੇ, ਜੁੱਤੀਆਂ ਵੀ ਲੈ ਆਉਣੀਆਂ, ਜਿਹੜੀ ਚੀਜ਼ ਜੀ ਕਰਨਾ ਲੈ ਆਉਣੀ।
ਪਰ ਇਹ ਗਲਤ ਗੱਲ ਵਾ ਨਾ।
ਅਸੀਂ ਕਦੇ ਕੁਛ ਕਿਹਾ ਹੀ ਨਹੀਂ। ਤੇ ਹੁਣ ਉਹਦੀ ਵਾਰੀ ਇਹ ਹੁਣ ਤੜਫਦੀ ਆ ਤੇ ਫਿਰ ਹੁਣ ਉਹਨੇ ਉਹਨੂੰ ਨੀ ਕੁਛ ਚਾਹੀਦਾ।
ਆਹੋ, ਜਰਿਆ ਨੀ ਨਾ ਜਾਂਦਾ।
ਆਹੋ,
ਤੇ ਕੋਈ ਗੱਲ ਨੀ, ਉਹਨੇ ਲਿਆਉਣੀ ਆ ਚੀਜ਼।
ਨਹੀਂ ਤੇ ਉਹਨੇ ਕਿਉਂ ਨਹੀਂ ਲਿਆਉਣੀ ਜਦੋਂ ਇਹ
ਆਹੋ, ਸਾਰਾ ਦਿਨ ਉਹ ਵਿਚਾਰਾ ਘਰ ਕੰਮ ਕਰਦਾ ਰਹਿੰਦਾ ਵਾ ਤੇ ਇੱਕ ਪੱਤ ਪਾ ਕੇ ਨਿੱਕੀ ਜਿਹੀ ਗੱਲ ਤੋਂ ਬਹਿ ਜਾਂਦੀ ਆ।
ਆਹ ਜਾਣ ਕੇ ਪਾਉਂਦੀ ਆ, ਜਾਣ ਕੇ ਸਤਾਉਂਦੀ ਆ।
ਉਹ ਪਿਛਲੀਆਂ ਆਦਤਾਂ ਜਾਣੀਆਂ ਹੀ ਨਹੀਂ ਇਹਦੀਆਂ, ਸਾਰੀ ਉਮਰ ਇਹਦੀ ਫਿਰ ਏਦਾਂ ਹੀ ਲੰਘ ਜਾਣੀ ਆ।
ਆਹ ਏਦਾਂ ਹੀ ਲੰਘਦੀ ਹੁੰਦੀ ਇਹੋ ਜਿਹੀਆਂ ਦੀ ਕਿ।
ਬੋਲ, ਜਦੋਂ ਵਿਆਹ ਰੱਖਿਆ ਸੀ ਉਦੋਂ ਵੀ ਕਈ ਕੁਝ ਕਰਦੀ ਰਹੀ, ਆਹ ਚੀਜ਼ ਏਦਾਂ ਨਹੀਂ ਤੇ ਏਦਾਂ ਲਿਆਉਣੀ ਚਾਹੀਦੀ ਆ।
ਆਹ ਆਹ
ਬਰਾਬਰ ਦੇ ਇਹਨੇ ਸੂਟ ਲਏ, ਜਿੰਨੇ ਉਹਦੇ ਵਰੀ ਚ ਬਣਾਏ ਉਹਨੇ ਹੀ ਇਹਨੇ ਲਏ, ਕੋਈ ਕਸਰ ਤੇ ਨਹੀਂ ਛੱਡੀ।
ਬਰਾਬਰ। ਆਹੋ, ਜਿੱਦ ਨਾਲ ਜਿੱਦ ਨਾਲ ਬਣਾਏ ਇਹਨੇ, ਆਂਦੀ ਮੈਂ ਬਣਾਉਣੇ ਹੀ ਇੰਨੇ ਆ, ਮੈਂ ਕਿਉਂ ਥੋੜੇ ਬਣਾਵਾਂ।
ਆਹੋ, ਹੁਣ ਪਤਾ ਨਹੀਂ ਕਿੱਥੇ ਵੜੀ ਆ।
ਕੀ ਪਤਾ ਕਿੱਥੇ ਵੜੀ ਆ ਹੁਣ।
ਇੰਨਾ ਨਹੀਂ ਵੀ ਮੈਂ ਉੱਠ ਕੇ ਤੇ ਕੰਮ ਧੰਦਾ ਕਰਾਂ। ਚੱਲ ਕੋਈ ਗੱਲ ਨਹੀਂ, ਇਹ ਦਿਨ ਵੇਲੇ ਕੁ ਵੇਲੇ ਸਾਰਿਆਂ ਤੇ ਆਉਂਦੇ ਆ, ਸਗੋਂ ਰਲ ਮਿਲ ਕੇ ਟਾਈਮ ਪਾਸ ਕਰਨ ਭੈਣਾਂ ਭੈਣਾਂ ਬਣ ਕੇ, ਤੇ ਬੋਲਣ ਦੀ ਕੀ ਲੋੜ ਵਾ।
ਉਹ ਤੇ ਭੈਣ ਬਣਦੀ ਆ ਧੀਏ ਨਿੱਕੀ, ਤੇ ਹੁਣ ਵੱਡੀ ਭੈਣ ਬਣਾਵੇ ਤੇ ਤਾਂ ਹੀ ਆ ਨਾ। ਹੁਣ ਉਹ ਵਿਚਾਰੀ ਕਿੰਨਾ ਕੁ ਕਰੀ ਜਾਵੇ, ਉਹ ਤੇ ਬਥੇਰਾ ਉਹਦੇ ਨਾਲ ਲੱਗਦੀ ਆ ਵੀ ਚਲੋ ਇਹ ਮੇਰੀ ਜਠਾਣੀ ਨਹੀਂ, ਮੇਰੀ ਭੈਣ ਹੀ ਆ, ਪਰ ਉਹ ਨਹੀਂ ਸੋਚਦੀ ਇਸ ਗੱਲ ਨੂੰ।
ਉਹ ਇਕੱਲੀ ਰਹਿਣ ਗਿੱਜੀ ਆ, ਹੁਣ ਵੇਖ ਕੇ ਜਰਿਆ ਨਹੀਂ ਜਾਣ ਡਿਆ, ਹੋਰ ਤੇ ਗੱਲ ਕੋਈ ਨੀ ਗੀ।
ਆਹੋ, ਇਹੋ ਤਾਂ ਗੱਲ ਵਾ।
ਤੇ ਮੇਰਾ ਤੇ ਇਰਾਦਾ ਸੀ ਅੱਜ ਚੱਲ ਜਾਂਦੀ, ਤੇ ਤੁਸੀਂ ਕਹਿਣ ਡੇ ਜੇ ਰਹਿ ਪਾ, ਉਹ ਵੀ ਕਹਿਣ ਡੇ ਸੀ ਆ ਜਾ ਮੰਮਾ ਹੁਣ।
ਮੈਂ ਹਾਂ, ਤੇ ਮੈਂ ਨਹੀਂ ਚੱਲ ਆਪੇ ਪਕਾ ਦੂੰਗੀ ਜੀਵਨ ਫੁਲਕੇ ਚਾਰ, ਤੇ ਤੂੰ ਰਹੋ ਦਿਹਾੜੀ ਇੱਕ ਹੋਰ, ਤੇ ਹੁਣ ਕੰਮ ਕਰਕੇ ਹੀ ਜਾ। ਉਹਨੂੰ ਹਾਂ ਫੋਨ ਫਾਨ ਕਰਕੇ ਉਹਨੂੰ ਸਮਝਾ ਤੇ ਫੇਰ ਉਹ ਆਪੇ ਇਹਨੂੰ ਸਮਝਾਏਗਾ।
ਚੱਲ ਕੋਈ ਗੱਲ ਨੀ, ਏਦਾਂ ਹੀ ਕਰ ਲੈਨੀ ਆ। ਤੇ ਕੋਈ ਗੱਲ ਨੀ, ਜੇ ਤੇ ਫੋਨ ਆ ਜਾਂਦਾ ਤੇ ਫੇਰ ਗੱਲ ਕਰ ਲੈਨੀ ਆ, ਨਹੀਂ ਤੇ ਲਵਲੀ ਨੂੰ ਆਨੀ ਆ ਵੀ ਫੋਨ ਲਾ ਕੇ ਦੇ ਮੈਨੂੰ।
ਆਹੋ, ਹੁਣ ਲਾ ਹੀ ਲਈ ਆਪੇ, ਨਾ ਵੀ ਆਊਗਾ ਤੇ ਫਿਰ ਆਪੇ ਸੁਣ ਸੁਣ ਤੇ ਲਊਗਾ ਗੱਲਬਾਤ ਸਾਰੀ, ਉਹਨੂੰ ਪਤਾ ਤੇ ਲੱਗ ਜੂ ਵੀ ਆਹ ਕੁਛ ਕਰਨ ਡਈ ਆ ਘਰ।
ਆਹੋ, ਕੋਈ ਗੱਲ ਨੀ। ਆਹੋ, ਨਹੀਂ ਕਰਕੇ ਉਹਨੂੰ ਪਤਾ ਲੱਗਣਾ ਚਾਹੀਦਾ ਵਾ, ਮੁੜ ਕੇ ਕੱਲ ਨੂੰ ਸਾਡੇ ਚ ਕਸੂਰ ਕੱਢੂਗਾ ਵੀ ਸਾਰਾ ਕਸੂਰ ਹੀ ਤੁਹਾਡਾ ਵਾ, ਮੇਰੀ ਘਰ ਦੀ ਕੋਈ ਗੱਲ ਹੀ ਨਹੀਂ ਕਰਦੀ।
ਆਹੋ, ਇਹੋ ਗੱਲ ਵਾ ਨਾ, ਉਹਨੂੰ ਦੱਸਿਆ ਹੋਊਗਾ ਤੈਨੂੰ ਪਤਾ ਹੋਊਗਾ।
ਆਹੋ, ਨਹੀਂ ਨਹੀਂ ਕੋਈ ਨੀ, ਮੈਂ ਕਰਦੀ ਆ ਫੋਨ।
ਆਹੋ, ਦੱਸ ਤੂੰ ਉਹਨੂੰ ਸਾਰੀਆਂ ਗੱਲਾਂ ਫੋਨ ਦੇ ਵਿੱਚ ਤੇ ਫਿਰ ਆਪੇ ਇਹਨੂੰ ਸਮਝਾਏਗਾ।
ਆਹੋ।
ਉੱਦਾਂ ਨੀ ਇਹਨੂੰ ਬੰਦਾ ਬਣਨਾ, ਇਹ ਬੁੱਢੀ ਬੜੀ ਹੋਰ ਹਿਸਾਬ ਦੀ ਹੈ ਜਨਾਨੀ।
ਹਰਪਿੰਦਰ,
ਹਾਂਜੀ ਦੀਦੀ।
ਉੱਠਦੀ ਨਹੀਂ ਆ?
ਕੰਮ ਹੀ ਕੋਈ, ਮੈਂ ਤਾਂ ਸਾਰਾ ਕੰਮ ਕਰਕੇ ਹੁਣੇ ਲੰਮੇ ਪਈ ਆ ਬਸ।
ਕੰਮ ਕਿੱਥੇ ਕੀਤਾ ਵਾ? ਕੰਮ ਕਰਨ ਵਾਲਾ ਵਾ ਜੇ ਸਾਰਾ। ਤੂੰ ਦਵਾਈ ਲਿਆ ਕੇ ਆ ਕੇ ਲੰਮੇ ਪੈ ਗਈ ਆ ਤੇ ਕੰਮ ਨਹੀਂ ਕਰਨਾ?
ਦੀਦੀ ਥੱਕ ਗਏ ਅਸੀਂ, ਤੁਹਾਨੂੰ ਪਤਾ ਸਹੀ ਉੱਥੇ ਬੜਾ ਟਾਈਮ ਬਹਿਣਾ ਪਿਆ, ਤਿੰਨ ਚਾਰ ਘੰਟੇ ਤੁਹਾਨੂੰ ਉੱਥੇ ਲੱਗ ਗਏ। ਹੁਣ ਮੈਂ ਚੱਲ ਘੜੀ ਰੈਸਟ ਕਰਕੇ ਤੇ ਫਿਰ ਚੱਲ ਜਾਂਦੀ ਆ ਰਸੋਈ 'ਚ।
ਹਾਏ ਹਾਏ, ਨੀ ਤੂੰ ਉੱਥੇ ਬੈਠੀ ਥੱਕ ਗਈ, ਕਿਹੜਾ ਉੱਥੇ ਕੰਮ ਕਰਦੀ ਰਹੀ ਜਿਹੜਾ ਥੱਕ ਗਈ?
ਦੀਦੀ ਸੌ ਕੰਮ ਕਰਦਿਆਂ ਨੀ ਥੱਕੀਦਾ ਹੈਗਾ, ਵਿਹਲਿਆਂ ਬੈਠਿਆਂ ਥੱਕ ਜਾਈਦਾ ਵਾ। ਘਰ ਸੌ ਕੰਮ ਕਰਦੇ ਰਹੀਏ ਨਾ ਤੇ ਖੇਵਾ ਮਾਸਾ ਹੁੰਦਾ ਹੀ ਨਹੀਂ ਆ। ਤੇ ਉੱਥੇ ਤੁਹਾਨੂੰ ਪਤਾ
ਤੇ ਫਿਰ ਉੱਠ ਕੇ ਤੇ ਕੰਮ ਕਰਨਾ, ਥਕੇਵਾ ਲੱਥ ਜੇ।
ਚਲੋ ਕੋਈ ਨਹੀਂ, ਕਰ ਲੈਂਦੀ ਮੈਂ।
ਤੇ ਬਾਕੀ ਮੇਰੀ ਸੁਣ ਗੱਲ, ਜਿਹੜੀ ਨਨਾਣ ਦੀ ਤੂੰ ਪੁੱਛ ਫੜੀ ਫਿਰਦੀ ਆ ਨਾ, ਉਹਦੇ ਮਗਰ ਮਗਰ ਤੁਰੀ ਫਿਰਦੀ ਆ, ਉਹਦੇ ਮਗਰ ਲੱਗੀ ਆ, ਉਹਨੇ ਕੰਮ ਨੀ ਗਾ ਆਉਣਾ, ਕੰਮ ਤੇਰੇ ਮੈਂ ਹੀ ਆਉਣਾ ਵਾ। ਥੋੜਾ ਜਿਹਾ ਨਾ ਦਿਮਾਗ ਤੋਂ ਕੰਮ ਲੈ ਲਾ ਤੇ ਉਹਦਾ ਪਿੱਛਾ ਛੱਡ ਦੇ।
ਦੀਦੀ ਕੀ ਕਹਿੰਦੇ ਆ ਉਹ? ਉਹਨਾਂ ਤੇ ਮੈਨੂੰ ਕੋਈ ਗੱਲ ਵੀ ਨਹੀਂ ਕੀਤੀ ਹੈਗੀ ਤੇ ਨਾ ਮੈਂ ਉਹਨਾਂ ਨਾਲ ਹੀ ਕੀਤੀ ਆ। ਮੈਂ ਤਾਂ ਉਹਨਾਂ ਦੇ ਮਗਰ ਲੱਗੀ ਨਹੀਂ ਆ, ਕੀ ਮਤਲਬ?
ਤੂੰ ਤੇ ਨਹੀਂ ਗੱਲ ਕੀਤੀ, ਚਾਹੇ ਉਹਨੇ ਨਹੀਂ ਤੈਨੂੰ ਕੀਤੀ, ਮੈਂ ਜੋ ਹੈਗੀ ਗੱਲਾਂ ਕਰਵਾਉਣ ਨੂੰ। ਉਹਨੇ ਨਹੀਂ ਉਹ ਕੰਮ ਆਉਣਾ, ਗਾੜੀ ਗਾੜੀ ਮੈਂ ਹੀ ਕੰਮ ਆਉਣਾ ਤੇ ਗਾੜੀ ਤੂੰ ਵੇਖ ਲਾ ਵੀ ਉਹਦੇ ਮਗਰ ਲੱਗਣਾ ਕਿ ਜਾਂ ਤੂੰ ਕਿੱਦਾਂ ਚੱਲਣਾ ਵਾ। ਤੇ ਜੇ ਤੇ ਉਹਦੇ ਮਗਰ ਲੱਗਣਾ ਵਾ ਤੇ ਫੇਰ ਮੇਰੇ ਵੱਲੋਂ ਜਵਾਬ ਹੀ ਉਹ ਬਸ।
ਚਲੋ ਕੋਈ ਨਹੀਂ, ਘਰ ਬੈਠੋ ਤੁਸੀਂ ਤੇ ਮੈਂ ਵੇਖ ਲਾਂ ਫਿਰ ਕੰਮ ਕੁਮ ਕੋਈ।
ਜੇ ਉਹਦੀ ਉੱਥੇ ਬਣਦੀ ਹੋਵੇ ਤੇ ਉਹਨੂੰ ਹੁਣ ਨਾਲ ਨਾ ਲੈ ਕੇ ਆਉਂਦੀ, ਜਿਹਨੂੰ ਇਕੱਲੇ ਨੂੰ ਛੱਡ ਆਈ ਆ। ਉਹਨੂੰ ਹੈ ਫਿਕਰ ਵੀ ਉੱਥੇ ਉਹਨੇ ਕਿੱਦਾਂ ਪਕਾਉਣੀਆਂ ਤੇ ਕਿੱਦਾਂ ਖਾਣੀਆਂ।
ਦੀਦੀ ਉਹ ਤੇ ਮੇਰੇ ਨਾਲ ਮਾੜੇ ਹੈ ਹੀ ਨਹੀਂ ਆ, ਮੇਰੇ ਨਾਲ ਮੇਰੇ ਨਾਲ ਕੋਈ ਮਾੜੀ ਕਰਦੇ ਨਾ ਕੋਈ ਚੰਗੀ ਕਰਦੇ ਆ। ਤੇ ਮੈਂ ਦੱਸੋ ਕਿੱਦਾਂ ਉਹਨਾਂ ਦੇ ਮਗਰ ਲੱਗੀ, ਮੈਨੂੰ ਤਾਂ ਕੋਈ ਪਤਾ ਲੱਗਣ ਲੱਗਣ ਦਿਆ ਤੁਸੀਂ ਕਿਹੜੀਆਂ ਗੱਲਾਂ ਕਰੀ ਜਾਂਦੇ ਆ।
ਨਹੀਂ, ਮੈਨੂੰ ਸਾਰਾ ਹੀ ਪਤਾ ਵਾ, ਤੁਸੀਂ ਨੌ ਸੱਸ ਨਾ ਦੋਵੇਂ ਬਸ ਉਹਦੇ ਹੀ ਮਗਰ ਮਗਰ ਤੇ ਉਹ ਤੁਹਾਡੇ ਮਗਰ ਮਗਰ। ਮੇਰੇ ਕੋਲ ਤੇ ਪਤਾ ਨਹੀਂ ਕੀ ਮਾੜਾ ਹੋ ਗਿਆ ਵਾ ਜਿਹੜਾ ਸਾਰਾ ਟੱਬਰ ਮੇਰੇ ਹੀ ਪੇਸ ਪਿਆ ਵਾ ਬਸ।
ਚਲੋ ਕੋਈ ਨਹੀਂ, ਬੈਠੋ ਤੁਸੀਂ।
ਸਾਰਾ ਦਿਨ ਮਰ ਗਈ ਮੈਂ ਮਗਰੋਂ ਕੰਮ ਕਰਦੀ ਤੇ ਉੱਥੋਂ ਵਿਹਲੀ ਬਹਿ ਕੇ ਆ ਕੇ ਮੈਂ ਇਹ ਥੱਕ ਗਈ। ਇਹ ਥੱਕ ਭਲਾ ਇਹ ਕਾਹਦੇ ਨਾਲ ਗਈ ਉੱਥੇ, ਕਿੱਡਾ ਉੱਥੇ ਕੰਮ ਕਰਦੀ ਰਹੀ ਨਾ ਜਿਹੜਾ ਥੱਕ ਗਈ। ਕਰ ਹੁਣ ਮੈਂ ਠੇਕਾ ਨਹੀਂ ਲਿਆ।